ਸੋ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਕਿ Punjab ਦੇ ਵਿੱਚ ਚਾਰ ਵਿਧਾਨ ਸਭਾ ਸੀਟਾਂ ਲਈ ਹੋਈਆਂ ਜਿਮਨੀ ਚੋਣਾਂ ਲਈ ਅੱਜ ਵੋਟਾਂ ਦੀ ਗਿਣਤੀ ਲਗਾਤਾਰ ਜਾਰੀ ਹੈ। ਸ਼ੁਰੂਆਤੀ ਰੁਝਾਨ ਦੇ ਮੁਤਾਬਕ ਡੇਰਾ ਬਾਬਾ ਨਾਨਕ, ਗਿੱਦੜਬਾਹਾ ਤੇ ਚੱਬੇਵਾਲ ਸੀਟਾਂ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਅੱਗੇ ਨਜ਼ਰ ਆ ਰਹੀ ਹੈ, ਜਦਕਿ Congress ਬਰਨਾਲਾ ਸੀਟ ਤੇ ਅੱਗੇ ਦੱਸੀ ਜਾ ਰਹੀ ਹੈ। ਗਿੱਦੜਬਾਹਾ ਤੋਂ ਆਪ ਦੇ ਹਰਦੀਪ ਸਿੰਘ ਡਿੰਪੀ ਢਿੱਲੋਂ ਦੇ ਨਜ਼ਦੀਕੀ ਆਪਣੇ ਨਜ਼ਦੀਕੀ ਵਿਰੋਧੀ ਅਤੇ ਕਾਂਗਰਸੀ ਉਮੀਦਵਾਰ ਅੰਮ੍ਰਿਤਾ ਵੜਿੰਗ ਤੋਂ 1044 ਵੋਟਾਂ ਦੇ ਨਾਲ ਅੱਗੇ ਨੇ। ਉਧਰ ਹੀ ਅੰਮ੍ਰਿਤਾ ਪੰਜਾਬ Congress ਪ੍ਰਧਾਨ ਰਾਜਾ ਵੜਿੰਗ ਦੀ ਧਰਮ ਪਤਨੀ ਹੈ, ਜੋ ਕਿ ਚੋਣ ਮੈਦਾਨ ਦੇ ਵਿੱਚ ਸਨ। ਦੱਸਦੇ ਕਿ ਭਾਜਪਾ ਉਮੀਦਵਾਰ ਤੇ Punjab ਦੇ ਸਾਬਕਾ ਵਿੱਤ ਮੰਤਰੀ ਮਨਪ੍ਰੀਤ ਬਾਦਲ ਤੀਜੇ ਸਥਾਨ ਤੇ ਨੇ। ਚੱਬੇਵਾਲ ਤੋਂ ਆਪ ਉਮੀਦਵਾਰ ਇਸ਼ਾਂਕ ਕੁਮਾਰ ਆਪਣੇ ਨੇੜਲੇ ਵਿਰੋਧੀ ਅਤੇ ਕਾਂਗਰਸੀ ਉਮੀਦਵਾਰ ਰਣਜੀਤ ਕੁਮਾਰ ਤੋਂ 3308 ਵੋਟਾਂ ਦੇ ਨਾਲ ਅੱਗੇ ਨੇ। ਭਾਜਪਾ ਸੋਹਣ ਸਿੰਘ ਠੰਡਲ ਤੀਜੇ ਸਥਾਨ ਤੇ ਨੇ। ਬਰਨਾਲਾ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਇਸ ਸਭਾ 'ਚ ਹਲਕੇ ਵਿੱਚ ਚੌਥੇ ਪੜਾਅ ਦੀ ਗਿਣਤੀ ਤੋਂ ਬਾਅਦ Congress ਉਮੀਦਵਾਰ ਕੁਲਦੀਪ ਸਿੰਘ ਢਿੱਲੋਂ ਆਪ ਦੇ ਹਰਿੰਦਰ ਸਿੰਘ ਧਾਲੀਵਾਲ ਕਾਫੀ 360 ਵੋਟਾਂ ਤੋਂ ਅੱਗੇ ਚੱਲ ਰਹੇ ਨੇ। ਭਾਜਪਾ ਦੇ ਕੇਵਲ ਢਿੱਲੋਂ ਤੀਜੇ ਸਥਾਨ ਤੇ ਨੇ। ਡੇਰਾ ਬਾਬਾ ਨਾਨਕ ਤੋਂ ਆਪ ਉਮੀਦਵਾਰ ਗੁਰਦੀਪ ਸਿੰਘ ਰੰਧਾਵਾ ਦੋ ਗੇੜਾਂ ਦੀ ਗਿਣਤੀ ਤੋਂ ਬਾਅਦ ਕਾਂਗਰਸੀ ਉਮੀਦਵਾਰ ਜਤਿੰਦਰ ਕੌਰ 265 ਵੋਟਾਂ ਨਾਲ ਅੱਗੇ ਨੇ। ਕੌਰ ਗੁਰਦਾਸਪੁਰ ਤੋਂ ਕਾਂਗਰਸੀ ਸੰਸਦ ਮੈਂਬਰ ਸੁਖਜਿੰਦਰ ਸਿੰਘ ਰੰਧਾਵਾ ਦੀ ਪਤਨੀ। ਭਾਜਪਾ ਦੇ ਰਵਕਿਰਨ ਸਿੰਘ ਕਾਹਲੋਂ ਤੀਜੇ ਸਥਾਨ ਤੇ ਦੱਸੇ ਜਾ ਰਹੇ ਨੇ।
ਡਿੰਪੀ ਸਾਹਿਬ, ਕਿਸ ਤਰ੍ਹਾਂ ਲੱਗ ਰਿਹਾ ਜੀ, ਲਗਾਤਾਰ ਸ਼ੁਰੂਆਤੀ ਰੁਝਾਨ ਦੇ ਵਿੱਚ ਅੱਗੇ ਜਾ ਰਹੇ ਹੋ ਤਾਂ ਲੋਕ ਲਗਾਤਾਰ ਵਧਾਈਆਂ ਦੇਣ ਲਈ ਇਕੱਠ ਵੱਡਾ ਹੋ ਰਿਹਾ ਜੀ?
ਹਾਂਜੀ, ਦੇਖੋ, ਹਰ ਬੰਦੇ ਨੂੰ ਚਾਅ ਤਾਂ ਬਹੁਤ ਜ਼ਿਆਦਾ ਹੈ ਜੀ, ਇਹਦੇ 'ਚ ਕੋਈ ਦੋ ਰਾਏ ਨਹੀਂ, ਕਿਉਂਕਿ ਸਾਰੇ ਨੇ ਮਿਹਨਤ ਕੀਤੀ ਹੈ। ਇਹ ਇਕੱਲਾ ਹਰਦੀਪ ਸਿੰਘ ਡਿੰਪੀ ਢਿੱਲੋਂ ਨਹੀਂ ਵੀ ਮੈਂ ਕੁਛ ਕਰਤਾ ਕਿ ਮੇਰੇ ਕੋਲੇ ਕੋਈ ਇਹੋ ਜਿਹੀ ਜਾਦੂ ਦੀ ਛਟੀ ਸੀ ਜਿਹੜਾ ਮੈਂ ਘੁਮਾਤੀ। ਇਹਨਾਂ ਦੀ ਬਦੌਲਤ ਹੀ ਹੈ ਜੀ, ਜਿਹੜੇ ਲੋਕ ਪਿਆਰ ਦੇ ਰਹੇ ਆ, ਇੱਥੇ ਆਏ ਆ, ਪਿਆਰ ਕਰਦੇ ਆ, ਇਹਨਾਂ ਕਰਕੇ ਮੈਂ ਆ, ਮੇਰੇ ਕਰਕੇ ਇਹ ਨਹੀਂ। ਤੇ ਆਬਵੀਅਸਲੀ ਇਹ ਇਹਨਾਂ ਦੀ ਖੁਸ਼ੀ ਆ ਜੀ। ਮੈਂ ਤਾਂ ਇਹਨਾਂ ਦੀ ਖੁਸ਼ੀ ਦੇ ਵਿੱਚ ਇਕੱਲਾ ਸਾਂਝ ਪਾਉਣੀ ਹੈ, ਸ਼ਾਮਲ ਹੋਣਾ। ਪਰਮਾਤਮਾ ਸੋਹਣਾ ਟਾਈਮ ਲਿਆਵੇ, ਹੋਰ 2-3 ਘੰਟੇ ਆ ਜੀ, ਸਾਰਾ ਕੁਝ ਕਲੀਅਰ ਹੋ ਜਾਊਗਾ। ਸੋ ਮੈਂ ਜੋ ਵੀ ਹਾਂ ਜੀ, ਇਹਨਾਂ ਕਰਕੇ ਜੀ।
ਅੱਜ ਸਵੇਰੇ ਅਰਦਾਸਾਂ ਬੇਨਤੀਆਂ ਕੀਤੀਆਂ ਨੇ, ਮਾਤਾ ਜੀ ਕੋਲੇ ਬੈਠ ਕੇ ਵੀ ਇੱਕ ਤੁਸੀਂ ਪੋਸਟ ਸਾਂਝੀ ਕੀਤੀ ਆ, ਤਾਂ ਕੀ ਚੱਲ ਰਿਹਾ ਸੀ ਦਿਲ ਦੇ ਵਿੱਚ?
ਸਰ ਦੇਖੋ, ਇਲੈਕਸ਼ਨ ਆ ਜੀ, ਥੋੜਾ ਬਹੁਤਾ ਤਾਂ ਜਿੰਨਾ ਮਰਜ਼ੀ ਤੁਸੀਂ ਕੌਨਫੀਡੈਂਟ ਹੋ, ਥੋੜਾ ਬਹੁਤਾ ਤਾਂ ਦਿਲ ਦੇਖੋ ਧੜਕਦਾ ਹੀ ਆ, ਜੋ ਵੀ ਹੈ, ਕਿਉਂਕਿ ਤੁਹਾਡੀ ਇੱਕ ਤਰ੍ਹਾਂ ਦੀ ਕਿਸਮਤ ਉਹਨਾਂ ਮਸ਼ੀਨਾਂ 'ਚ ਬੰਦ ਪਈ ਹੈ, ਦਿਲ ਤਾਂ ਧੜਕਦਾ ਹੀ ਹੈ। ਬਟ ਕੌਨਫੀਡੈਂਟ ਹਾਂ ਜੀ, ਬਹੁਤ ਜ਼ਿਆਦਾ ਉਮੀਦ ਆ ਵੀ ਗੱਲ ਹੀ ਕੋਈ ਨਹੀਂ।
ਹੌਸਲਾ ਵਧਾਉਣ ਲਈ ਸਾਰੇ ਆ ਗਏ, ਕਹਿੰਦੇ ਵੀ ਅੱਜ ਸਵੇਰ ਤੋਂ ਹੀ ਵੱਡਾ ਇਕੱਠ ਕੋਠੀ 'ਚ ਹੋ ਗਿਆ ਜੀ।
ਹਾਂ ਬਿਲਕੁਲ, ਉਹ ਆਪ ਦਿਖ ਹੀ ਰਿਹਾ, ਦਿਖ ਹੀ ਰਿਹਾ। ਹੌਸਲਾ ਤਾਂ ਦੇਖੋ ਹੱਲਾਸ਼ੇਰੀ ਤਾਂ ਮਿਲ ਹੀ ਰਹੀ ਹੈ, ਇਸ 'ਚ ਕੋਈ ਦੋ ਰਾਏ ਨਹੀਂ।
ਜੀ।
ਬਾਕੀ ਹਜੇ ਚੱਲ ਰਹੀ ਹੈ ਕਾਊਂਟਿੰਗ ਜੀ, ਹਜੇ ਦੋ ਰਾਊਂਡ ਹੀ ਹੋਏ ਆ।
ਜਸ਼ਨ ਮਨਾਉਣ ਦੀਆਂ ਤਿਆਰੀਆਂ ਕਿਸ ਤਰ੍ਹਾਂ ਦੀਆਂ ਨੇ? ਕਿਉਂਕਿ
ਇਹ ਕੁਝ ਨਹੀਂ ਪਤਾ ਜੀ, ਹਜੇ ਕੁਝ ਨਹੀਂ ਪਤਾ। ਹਜੇ ਪਹਿਲਾਂ 10-12 ਹਜ਼ਾਰ ਲੀਡ ਆ ਲੈਣ ਦਿਓ ਜੀ, ਅੱਗੇ ਟੱਪ ਲੈਣ ਦੀ ਹੈ ਚੰਗੀ ਤਰ੍ਹਾਂ, ਫਿਰ ਆਪੇ ਬਣ ਜੂਗਾ ਜੀ ਮਾਹੌਲ।
ਜੀ,
ਇੱਥੇ ਕਿਹਨੇ ਪੁੱਛਣਾ ਜੀ, ਆਪੋ ਤਾਂ ਆਪ ਦੁਨੀਆ ਹੋ ਜਾਣੀ ਹੈ।
ਜੀ।
ਹਾਂ,
ਤਾਂ ਦਿਲ ਦੇ ਵਿੱਚ ਹੁਣ ਕੀ ਚੱਲ ਰਿਹਾ, ਕਿਉਂਕਿ ਹੁਣ ਲੋਕਾਂ ਨਾਲ ਮਿਲ ਰਹੇ ਹੋ ਤਾਂ ਕਿਸ ਤਰ੍ਹਾਂ ਦੀਆਂ ਭਾਵ?
ਹਜੇ ਵੀ ਕਿਤੇ ਧੜਕੂ ਚੱਲ ਰਿਹਾ, ਜਿੰਨਾ ਚਿਰ 10,000 ਲੀਡ ਕ੍ਰਾਸ ਨਹੀਂ ਨਾ ਕਰਦੀ, ਓਨਾ ਚਿਰ ਧੜਕੂ ਰਹੂਗਾ।
ਉਮੀਦ ਹੈ ਵੀ 10,000 ਪਾਰ ਕਰਨਾ ਇਸ ਵਾਰ?
ਹਾਂਜੀ, ਬਹੁਤ ਵੱਡੀ ਉਮੀਦ।